ਪ੍ਰਧਾਨ ਮੰਤਰੀ ਨੇ ਉਹਨਾਂ ਦੀ ਉਹਦੋਂ ਬੰਗਾ ਜਿਨ੍ਹਾਂ ਨਾਲ ਤੋਂ ਮੋੜ ਲੰਬੇ ਚਿਰ ਤੋਂ ਪੰਜਾਬ ਬਾਰੇ ਪੰਜਾਬ ਦੇ ਹਾਲਾਤਾਂ ਬਾਰੇ ਬਹੁਤ ਲੰਬੀਆਂ ਗੱਲਾਂ ਜਿਹੜੀਆਂ ਇਹਨਾਂ ਬੈਠੀਆਂ ਰਹੀਆਂ ਅੱਗੇ ਹੋ ਜਾਓ ਥੋੜਾ ਜੀ ਸ਼੍ਰੀ ਅਮਿਤ ਸ਼ਾਹ ਜੀ ਦੇ ਘਰੋਂ ਲਿਸਟ ਤੋਂ ਵੀ ਗੋਹਣ ਲਾਈਏ ਸਾਡੇ ਸ਼ੁਗੀ ਜੁਆਇੰਟ ਪੰਜਾਬ ਚ ਇਕੱਠਾ ਹੀ ਕਮਾਚਨ ਹਰਿਆਣਾ ਪੰਜਾਬ ਸੀ ਉਹ ਪੰਜਾਬੀ ਸੁਣਦੇ ਵੀ ਨੇ ਪੰਜਾਬੀ ਬੋਲਦੇ ਵੀ ਨੇ ਜਾਣਦੇ ਵੀ ਨੇ ਬੰਮੀ ਲੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਬੋਤੂਆ ਸਾਲੇ ਸਨਗਠਨ ਮੰਤਰੀ ਦਾਨ ਸਿੰਘ ਜੀ ਸਾਡੇ ਜਲ ਸਰੋਤ ਮੰਤਰੀ ਨੇ ਸ਼ਿਕਾਵਤ ਸਾਹਿਬ ਸ਼੍ਰੀਲ ਜਾਖੜ ਜੀ ਸਾਡੇ ਉਹ ਸਾਰੇ ਸਾਡੇ ਲੁਧਿਆਣੇ ਦੀ ਜਿੰਦਰਿਆ ਕੀ ਕਰੀ ਜਨਾ ਬੀਜੇਪੀ ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ ਦਿਲ ਦੀਆਂ ਕਰਾਈਆਂ ਕੋਈ ਮੈਨੂੰ ਆਪਣੇ ਪਰਿਵਾਰ ਜਿਸਾਂ ਬਣਾਇਆ ਪਰਿਵਾਰ ਦਾ ਸਾਥੀ ਬਣਾਇਆ ਮੈਂ ਬਹੁਤ ਦਿਨ ਦੀਆਂ ਕਰਾਈਆਂ ਤੋਂ ਇਹਨਾਂ ਦਾ ਦਰਮਾਣ ਕੀਤਾ ਦੋ ਤਿੰਨ ਪ੍ਰਮੁੱਖ ਗੱਲਾਂ ਸਭ ਤੋਂ ਪਹਿਲੀ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਐ ਜਿਹੜੀਆਂ ਹਮੇਸ਼ਾ ਪੰਜਾਬ ਨੂੰ ਪੰਜਾਬ ਦੇ ਅਮਨ ਸ਼ਾਂਤੀ ਨੂੰ ਮੇਸ਼ਾਂਪੰਗ ਕਰਨ ਦੀ ਕੋਸ਼ਿਸ਼ ਕਰਦੇ ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜੀਠੂਪਤੀ ਨਾਲ ਸਾਹਮਣੇ ਆ ਰਿਹਾ ਉਹ ਬੀਜੇਪੀਆ ਬੀਜੇਪੀ ਦੀ ਸਰਕਾਰ ਕਿ ਮੈਨੂੰ ਪਤਾ ਜਿਵੇਂ ਮੇਰੇ ਦਾਦਾ ਜਿਸਤਾਰ ਬਿਆਨ ਸਿੰਘ ਜੀ ਨੇ ਉਦੋਂ ਭਾਜਪੀ ਨਾਲ ਰਲ ਕੇ ਚਾਹੇ ਉਹ ਲੀਡਰ ਅੱਜ ਹੈਗੇ ਚਾਹੇ ਉਹ ਲੀਡਰ ਉਹਨਾਂ ਦੇ ਪਨਾਲ ਦੇ ਉਹ ਸ਼ਹੀਦ ਹੋ ਗਏ ਇੱਕ ਮੁੱਠ ਹੋ ਕੇ ਕੰਮ ਕੀਤਾ ਉਸੇ ਤਰੀਕੇ ਨਾਲ ਅੱਜ ਪ੍ਰਾਇਓਰਟੀ ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ ਅੱਜ ਅੱਤਵਾਦ ਗੈਂਗਸਟਰਾਂ ਦੇ ਸ਼ਕਲ ਚ ਅੱਜ ਵਿਦੇਸ਼ਾਂ 'ਚ ਬਹਿ ਕੇ ਉਹ ਰੋਜ਼ ਕਿਤੇ ਨਾ ਕਿੰਗੇ ਲੋਕਾਂ ਨੂੰ ਮਾਰ ਰਹੇ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਸਪਾਰੀ ਲੈ ਰਹੇ ਆ ਕਿਤੇ ਨਾ ਕਿਤੇ ਲੋਕਾਂ ਨੂੰ ਲੁੱਟ ਰਹੇ ਆ ਉਹਦੇ ਵਿੱਚ ਤੁਸੀਂ ਰੋਜ਼ ਇਹ ਅਖਲਾਕ ਪੰਜਾਬ ਦੇ ਦੇਖਦੇ ਹੋ ਕਿ ਸਭ ਤੋਂ ਪਿਅਰਿਟੀ ਇਹ ਆ ਜਿਹਦੇ ਕਰਕੇ ਸਾਡੀ ਇੰਡਸਟਰੀ ਲੁਧਿਆਣਾ ਤਾਂ ਮੇਨ ਇੰਡਸਟਰੀ ਟਾਊਨ ਆ ਰੋਜ਼ ਕਿਸੇ ਨਾ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਚੱਕ ਛੱਡ ਕੇ ਬਦਿਆ ਪ੍ਰਦੇਸ਼ ਜਾ ਰਹੇ ਮੈਂ ਛੱਡ ਕੇ ਰੁਪੀ ਜਾ ਰਹੇ ਆ ਕਿਉਂ ਕਿਉਂਕਿ ਉੱਥੇ ਸਰਕਾਰਾਂ ਜਿਹੜੀਆਂ ਬੀਟੀਆਂ ਨੇ ਉਹ ਇਸ ਤਰੀਕੇ ਨਾਲ ਤਗੜੇ ਹੋ ਕੇ ਕੰਮ ਕਰ ਰਹੀਆਂ ਉੱਥੇ ਕਿਸੇ ਵੀ ਐਨਟੀ ਨੈਸ਼ਨਲ ਨੂੰ ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦੇ। ਤੇ ਆਮ ਇਨਸਾਨ ਚਾਹੁੰਦਾ ਕੀ ਹੈ? ਸਭ ਤੋਂ ਪਹਿਲਾਂ ਉਹ ਆਪਣੀ ਅਮਨ ਸ਼ਾਂਤੀ ਪੀਸ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ। ਪੰਜਾਬ 'ਚ ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਦੇ ਚੈਨਲੋਂ ਲੋਕ ਵਿਦੇਸ਼ਾਂ ਜਾ ਰਹੇ ਆ। ਉਹ ਉਹ ਗੈਂਗਸਟਰ ਜਿਹੜੇ ਅੱਤਵਾਦੀ ਰੂਪ 'ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਾਲਾਤ ਸਾਰੀਆਂ ਸਰਕਾਰਾਂ ਰਹੀਆਂ ਕਿਸੇ ਨੇ ਰੋਕਿਆ ਕਾਂਗਰਸ ਵੀ ਲਈ ਹੋਣ ਆਮ ਆਦਮੀ ਪਾਰਟੀ ਆ ਵਾਅਦੇ ਕਰਦੇ ਰਹੇ ਕਿ ਪੰਜਾਬ ਨੂੰ ਤੁਮਦ ਤੁਮਦ ਕਰੇ ਪਰ ਇਸ ਕਰਕੇ ਜੋ ਸੋਚ ਮੋਦੀ ਸਾਹਿਬ ਦੀ ਹੈ ਚਾਹੇ ਉਹ ਦੇਸ਼ ਦੀ ਗੱਲ ਕਰੇ ਕਿ ਕਿਤੇ ਦੀ ਕਿਤੇ ਲੈ ਕੇ ਜਿਸ ਇਨਸਾਨ ਅਸੀਂ 47 ਦੀ ਗੱਲ ਵੀਰ ਜੱਲ 47 ਦੀ ਗੱਲ ਜਿਹੜਾ ਨੇ ਦੇਸ਼ ਨੂੰ ਤੀਜੇ ਨੰਬਰ ਤੇ ਮੈਂ ਤੁਹਾਨੂੰ ਸੱਚ ਪਾ ਆਪਣਾ ਉਹਨਾਂ ਦੀ ਤੀਜੇ ਨੰਬਰ ਤੇ ਗੱਲ ਕਰਦੇ ਹਾਂ ਜੀ ਸਿੰਘ ਸਾਹਿਬ ਤੇ ਫਿਰ ਆਪਾਂ ਕਿਉਂ ਨਾ ਜੀ ਆਪਣਾ ਪੰਜਾਬ ਅਸੀਂ ਕਿਉਂ ਕਿੱਥੇ ਰਹਿ ਜੀ ਉਸ ਯੱਗ ਦੇ ਵਿੱਚ ਪੰਜਾਬ ਕਿਉਂ ਨਾ ਅੱਗੇ ਜਾਵੇ ਇਹ ਉਹਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ ਆਹ ਹਾਂ ਹਾਂ ਤਾਂ ਜੀ ਜੀਪੀ ਜਿਨੇ ਬਹੁਤ ਮਿਹਨਤ ਕੀਤੀ ਹੈ ਮੈਂ ਤਾਂ ਕਿਹਾ ਵੀ ਨਹੀਂ ਬਈ ਭਾਈ ਇਹ ਵੀ ਉਸ ਜੀ ਵੀ ਜਿਆ ਹੋਇਆ ਮਿਹਨਤ ਕਰਕੇ ਜਿਹੜੀ ਬੀ ਜੀ ਪੀ ਨੂੰ ਇੱਥੇ ਤੱਕ ਲੈ ਕੇ ਆਈ ਹੈ ਅੱਜ ਆ ਬਿੰਦੀਆਂ ਬਨਾਰ ਦਿਖ ਰਹੇ ਆ ਕੋਲੇ ਅਸੀਂ ਅੱਜ ਜੁਆਇਨ ਕਰਕੇ ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ ਬੀ ਜੀ ਪੀ ਇਹ ਟੀਮ ਅਕਾਲੀ ਦਲ ਇਹ ਟੀਮ ਉਹ ਬੀ ਜੀ ਪੀ ਕੋਲ ਖੇਡਣ ਦਾ ਮੌਕਾ ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ ਤੇ ਜਦੋਂ ਸੈਂਟਰ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਇਹ ਟੀਮ ਬਣ ਕੇ ਆਾ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ ਤੇ ਉਸ ਤੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ ਤੇ ਸਾਡੇ ਕੋਲੇ ਇਹ ਨੂੰ ਵੱਡੀਆਂ ਮੌਕੇ ਨਹੀਂ ਸੀ ਪੰਜਾਬ ਦੇ ਲੁਧਿਆਣਾ ਦਾ ਇਹਦੇ ਵਿੱਚ ਆਪਣਾ ਯੂਨਿਟ ਹੈ। ਉਤਰੀ ਬਾਦਿਆ ਦੇਖੋ ਤਾਂ ਸਿੱਧਾ ਕਰਤਾਰਪੁਰ ਸਾਹਿਬ ਲੰਘਾ ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ ਵਿਦੇਸ਼ਾਂ 'ਚ ਪੂਰੇ ਉਹ ਜੀ ਤੇ ਉਹ ਕਰਤਾਰਪੁਰ ਸਾਹਿਬ ਲੰਘਾ ਕਿਹਨੇ ਖੋਲਿਆ ਮੋਦੀ ਸਰਕਾਰ ਨੇ ਖੋਲਿਆ ਜੇ ਗੱਲ ਕਰੀਏ ਮੈਂ ਹੁਣੀ ਦੇਖ ਰਿਹਾ ਸੀ ਸ਼ਹਿਬਜ਼ਾਦੇਆਂ ਦੇ ਨਾਮ ਤੇ ਇਹ ਮਸਾਲੂ ਉੱਤੇ ਕੁਰਬਾਨੀਆਂ ਹੋਈ ਨਹੀਂ ਕੋਈ ਵੀਰ ਬਾਲਦੇਵਸ ਕਿਸੇ ਨੇ ਕਦੀ ਨਹੀਂ ਸੋਚਿਆ ਸੀ ਯਕੀਨ ਹੈ ਸੋਚਿਆ ਤਾਂ ਮੰਤਰੀ ਮੋਦੀ ਤੇ ਬੀਜੇਪੀ ਸਰਕਾਰ ਨੇ ਚੁਸਤ ਆਦੋਂ ਬਾਅਦ 550 ਸਾਲਾ ਗੁਰਮਾਨ ਸਿੰਘ ਸਾਢੇ 350 ਸਾਲਾ ਗੁਰਮੋਹਨ ਸਿੰਘ ਵੀ 400 ਸਾਲਾ ਗੁਰਦੇਵ ਬਾਹਾਦਰ ਚਾਹੇ ਬਿਹਾਰ ਦੀ ਗੱਲ ਹੋਵੇ ਲੈ ਕੇ ਨਜ਼ਾਰਾ ਕਰੋ ਦੇਖੋ ਮੈਂ ਕੁਝ ਦਿਨ ਪਹਿਲਾਂ ਜਾ ਕੇ ਆਇਆ ਸੀ ਉੱਥੇ ਕੁਝ ਕੰਮ ਹੋ ਰਿਹਾ ਉੱਥੇ ਕੋਈ ਗੁਰਦੁਆਰਾ ਸਾਹਿਬ ਲਈ ਸਾਈ ਉਬਰ ਬਣ ਰਹੇ ਕੋਈ ਪੁਲ ਬਣ ਰਹੇ ਇਕੱਲੇ ਯਕੀਨ ਹੈ ਮੈਂ ਹੁਣੇ ਛੱਡ ਰਿਹਾ ਸੀ ਕਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇਸ ਇੱਜ਼ਤਮਾਨ ਨਾਲ ਕੈਬਨਟ ਮੰਤਰੀ ਗਏ ਅਫਗਾਨਿਸਤਾਨ ਤੋਂ ਜਦੋਂ ਉਸ ਰੂਪ ਆਏ ਇੱਕੇ ਸ਼ਾਨ ਨਾਲ ਅਧੀਆ ਸਾਹਿਬ ਜੇ ਦਰਬਾਰ ਸਾਹਿਬ ਦੀ ਗੱਲ ਕਰੀਏ ਤੇ ਬਾਹਰੋਂ ਉੱਥੇ ਬੜੀ ਲੋਕ ਚੜਾਵਾ ਚਰਉਂਦੇ ਆ ਐਫਸੀਆਰ ਇਹ ਉਹਨੂੰ ਰਜਿਸਟ੍ਰੇਸ਼ਨ ਗੁਰੂ ਹਰਮੰਦਰ ਸਾਹਿਬ ਦੀ ਬਿਸੀੜੀ ਬਾਹਰ ਦੀ ਸੰਗਤ ਆ ਡੋਨੇਸ਼ਨ ਆ ਜਿਹੜੀ ਦੇ ਸਕੇ ਉਹ ਬੜਾ ਸੌਖਾ ਚਲੋ ਇਹ ਤਾਂ ਗੱਲ ਕਰਨੀ ਹੋਸੀ ਜਿਹੜਾ ਹਰਮੰਦਰ ਸਾਹਿਬ ਜੀ ਐਸ ਕੇ ਬਾਹਰ ਕੱਢਣਾ ਹੋ ਚਲੋ ਇੱਕ ਪੁਆਇੰਟ ਆ ਜਿਹੜਾ ਇਹ ਸ਼ਤੌਂਗਰਸ ਪਾਰਟੀ ਅਸੀਂ ਉੱਦਮ ਸਾਰੇ ਬੈਠੇ ਅਸੀਂ ਹੈਰਾਨ ਹੋ ਜਿਵੇਂ ਤਰਤਾਰਪੁਰ ਸਾਹਿਬ ਦੁਬਾਰਾ ਸਾਹਿਬ ਲਾਂਗੇ ਬਾਰੇ ਗੱਲਬਾਤ ਹੀ ਹੋ ਰਹੀ ਚਾਹ ਚੜਿਆ ਤੇ ਜਦੋਂ ਰਾਮ ਮੰਦਰ ਦੀ ਗੱਲ ਆਪੜੇ ਜਿਹੀ ਆਪਾ ਸਾਰੇ ਹਿੰਦੂ ਸਿੱਖ ਮੁਸਲਮਾਨ ਸਾਂ ਇਕੱਠਾ ਹੋਏ ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਜਦੋਂ ਇੱਕ ਚਿੱਠੀ ਜਰਨਲ ਸਕੱਟਰੀ ਨੇ ਲਿਖੀ ਪ੍ਰਧਾਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ ਮੰਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ ਨਿਯੁਤੇ ਜਿਹੜੇ ਸੀ ਉਹ ਮੰੰਦਰ ਕਮੇਟੀ ਵੱਲੋਂ ਸੀ ਤੇ ਜਦੋਂ ਇਹਨਾਂ ਨੇ ਉਹ ਟਕਰਾ ਦਿੱਤਾ ਅਸੀਂ ਚਲੋ ਬਹਿ ਨਹੀਂ ਇਹਨੂੰ ਨਹੀਂ ਪੁੱਛਣਾ ਆਉਣਾ ਪਰ ਜਿਉਂ ਇਹ ਕਹਿ ਰਹੇ ਵੀ ਅਸੀਂ ਹਾਜ਼ਰ ਹੁੰਦਾ ਲਾਵਾਂਗੇ ਮੰਨਿ ਅਸੀਂ ਬਖਸ਼ਵਾਜਾਂਗੇ ਸਾਡਾ ਪ੍ਰਬੰਧ ਕਰ ਦੋਗੇ ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਹੁਣ ਉਹ ਆਖਰੀ ਇਹਨਾਂ ਨੇ ਕਿੱਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ ਇਹ ਬਹੁਤ ਭਾਰੀ ਦੁੱਖ ਜਿਹੜਾ ਉਦੋਂ ਬਾਅਦ ਹੋਇਆ ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਜਦੋਂ ਲੁਧਿਆਣੇ ਆ ਕੇ ਗੱਲ ਕੀਤੀ ਤੇ ਸਾਨੂੰ ਹਰੇਕ ਬੰਦੇ ਨੇ ਇਹ ਗੱਲ ਕਹੀ ਆ ਕਿ ਤੁਸੀਂ ਮੁੰਡੀ ਪਾਰਟੀ ਕਰ ਕੀ ਰਹੀ ਤੁਸੀਂ ਸਿਆਸਤ ਕਰੋ ਤੁਸੀਂ ਰਾਮ ਮੰਦਰ ਜਿਹੜਾ 400 500 ਸਾਲਾਂ ਬਾਅਦ ਤਕਰੀਬਨ ਉਹ ਕਰਜਾ ਜਿਹੜਾ ਸਾਲਾਂ ਸਾਰਾ ਸੀਗਾ ਉਹ ਬੋਦੀ ਸਾਹਿਬ ਨੇ ਇਹ ਫੈਸਲਾ ਕਰਕੇ ਦਾਇਆ ਤੇ ਅਸੀਂ ਉਸ ਤਰ੍ਹਾਂ ਦੇ ਵੀ ਕਿਤੇ ਤਰ੍ਹਾਂ ਕੋਈ ਜਿੱਥੇ ਨੂੰ ਜਾ ਰਹੇ ਹਾਂ ਤੇ ਪਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਆ ਵੀ ਦੇਸ਼ ਦੀ ਫਤ ਪ੍ਰਤੀ ਜਿਹੜੀ ਸਭ ਤੋਂ ਵੱਡੀ ਜਿਹੜੀ ਭਾਵਨਾ ਹੈ ਕਦੋਂ ਜਦੋਂ ਵੀ ਦੇਸ਼ ਦੇ ਪ੍ਰਤੀ ਗੱਲ ਕਦੇ ਵੀ ਬੀਜਪੀ ਨੇ ਚਾਹੇ ਉਹ ਕਿਸੇ ਵੀ ਤੇਜ ਵਿਰੋਧੀ ਅੰਸਰ ਵੀ ਹੋਵੇ ਉਹਨੂੰ ਬੜੇ ਤਕੜੇ ਹੱਥਾਂ ਨਾਲ ਇਹ ਕਹਿ ਦਿੰਦੇ ਆ ਇਹਨੂੰ ਇਹ ਧਰਮ ਨਾਲ ਜੋੜ ਲੈਂਦੇ ਆ ਧਰਮ ਨਾਲ ਨਹੀਂ ਜਦੋਂ ਵੀ ਕੋਈ ਉਹਨੇ ਜਿਹਨੇ ਲੇਸ਼ ਨੂੰ ਗੁਰਦੁਆਰਿਆਂ 'ਚ ਤੋੜ-ਭੰਗ ਕੀਤੀ ਜਿਹੜਾ ਜਿਹੜਾ ਬੰਦਾ ਉਰੇ ਆ ਕੇ ਇੱਕ ਦਵਾਰਾ ਬੰਦੂਖਾਂ ਲੈ ਕੇ ਉਹ ਲੋਕਾਂ ਨੂੰ ਇਕੱਠੇ ਕਰਨ ਲੱਗ ਗਿਆ ਸੀ ਜਦੋਂ ਲੋਕ ਡਰ ਗਏ ਸੀ ਹਮਰਿਤ ਪਾ ਲੜ ਗਏ ਜਣਾ ਕਿਨੇ ਜਦੋਂ ਸਭ ਸਹਿਮ ਕੇ ਸੀ ਸਾਰੇ ਵੀ ਆਰੇ ਦੁਬਾਰਾ ਕੀ ਹੋ ਰਿਹਾ ਪੰਜਾਬ ਦੀ ਯਕੀਨ ਇਹੋ ਫੈਸਲਾ ਕੀਤਾ ਹੈਤਰੀ ਵਾਲੇ ਦੀ ਲੱਤਾਂ ਕੰਮ ਗਈਆਂ ਸੀ ਇਸ ਕਰਕੇ ਇਹ ਸਮਾਗੀਆਂ ਕਰਾ ਰਹੇ ਨੇ ਕਿਹੜੀਆਂ ਤੇ ਮੈਂ ਇਹ ਵਿਸ਼ਵਾਸਨਾ ਤੁਹਾਨੂੰ ਕਹਿ ਸਕਦਾ ਵੀ ਜਿਸ ਤਰੀਕੇ ਨਾਲ ਹੋਰੇ ਤਰੱਕੀ ਬਾਕੀ ਸੂਬਿਆਂ ਚ ਹੋ ਰਹੀ ਹੈ ਉਹੀ ਤਰੱਕੀ ਹੈ ਜਿਹੜੀ ਅਮਨ ਸ਼ਾਂਤੀ ਵੀ ਆ ਕੇ ਪੰਜਾਬ ਚ ਕਰਾਂਗੇ ਅਖੀਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜੋ ਅੱਜ ਉਤਸ਼ਾਹ ਦੇਖਿਆ ਅੱਜ ਜੋ ਚਾਹ ਦੇਖਿਆ ਕਿਉਂਕਿ ਭਾਜਪਾ ਦੇ ਵਿੱਚ ਵੀ ਬਹੁਤ ਲੋਕ ਕੈਂਡੀਡੇਟਸ ਬਹੁਤ ਲੋਕ ਦੇਖਦੇ ਮੰਗਰੇਸ ਬਹੁਤ ਖਬਰਾਂ ਵੀ ਅਸੀਆਂ ਲੱਗਦੀਆਂ ਰਹੀਆਂ ਪਰ ਇੱਕ ਹੋ ਗਿਆ ਇੱਕ ਹੋ ਕੇ ਭਲਾਈ ਬੀਜਪੀ ਅਭੀ ਜੰਦੀ ਦੇ ਲੀਡਰ ਕਮੇਟ ਹੱਥ ਹਾਰੇ ਚੁਣ ਫੁੱਲਾਂ ਦੇ ਵਰਖਾ ਕੀਤੀ ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ ਬਸ ਸਮਝਾ ਕੋਈ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਰਹੀ ਅੱਜ ਲੋਕਾਂ ਦੇ ਜਿਵੇਂ ਇੱਕ ਮੇਲਾ ਹੁੰਦਾ ਨਾ ਮੇਲੇ ਕੋਈ ਪਾਰਟੀ ਨਹੀਂ ਕੋਈ ਧਰਮ ਨਹੀਂ ਸਮਾਇਆ ਹੋ ਤੇ ਅੱਜ ਉਸ ਬੀਜੇਪੀ ਦੇ ਜਿਹੜਾ ਦੇਸ਼ ਦੇ ਮੋਦੀ ਜੀ ਦੀ ਗੱਲ ਜਿਹੜੀ 400 ਪਾਰ ਕਰਨ ਦੀ ਗੱਲ ਉਹਦੇ ਵਿੱਚ ਅੱਜ ਲੁਧਿਆਣਾ ਹੈ ਜਿਹੜਾ 400 ਵਿੱਚ ਅੱਜ ਸ਼ਾਮਿਲ ਹੋ ਗਿਆ ਤੇ ਸਾਡੇ ਹਰ ਵਰਗ ਹਰ ਰੰਗ ਹਰ ਮੈਂ ਜਿਹੜੀਆਂ ਬਾਕੀ ਪਾਰਟੀਆਂ ਛੱਡ ਕੇ ਅੱਜ ਲੋਕ ਅੱਜ ਰੇਲਵੇ ਸਟੇਸ਼ਨ ਪਹੁੰਚੇ ਤੇ ਅੱਧਾ ਦਿਨ ਪਾਰਟੀ ਨੇ ਅੱਧਾ ਦਿਨ ਜਿਹੜੀ ਪਾਰਟੀ ਆ ਜਿਹੜੀ ਬੁਰੇ ਉਹਨਾਂ ਨੇ ਤਿਆਰੀ ਕੀਤੀ ਤੇ ਅੱਜ ਉਹ ਤਿਆਰੀ ਕਰਕੇ ਮੈਂ ਇਸ ਕਲਪੀ ਨਾਲ ਬਹੁਤ ਧੰਨਵਾਦੀ ਆ ਅਖੀਰ ਤੁਸੀਂ ਬਾਅਦ ਚ ਕੁਐਸਚਨ ਪੁੱਛਿਓ ਮੈਂ ਇੱਕ ਗੱਲ ਜ਼ਰੂਰ ਮੈਂ ਕਰਨੀ ਜੋ ਮੇਰੇ ਮਨ ਚ ਮੇਰੇ ਮਨ ਚ ਇੱਕ ਬਹੁਤ ਵੱਡੀ ਇਹ ਕਿਸ ਤਰ੍ਹਾਂ ਮੈਨੂੰ ਪਤਾ ਇਹ ਮੈਂ ਇਹ ਇੱਕ ਵੀ ਸ਼ਬਦ ਕੋਈ ਛੁੱਟ ਨਹੀਂ ਹੋਇਆ ਇਹ ਮੈਨੂੰ ਪਤਾ ਅੰਕਲ ਜਦੋਂ ਨਰੇਂਦਰ ਮੋਦੀ ਜੀ ਅਮਿਤ ਸ਼ਾਹ ਜੀ ਇਹ ਉਹਨਾਂ ਦੇ ਮਨ 'ਚ ਪੰਜਾਬphਤੀ ਕੀ ਆ ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਪ੍ਰੋਗਰਾਮ ਬਣਾਇਆ ਹੋਣਾ ਉਹਨਾਂ ਨੇ ਮੀਂਹ ਰੀ ਤੂਫਾਨ ਜਹਾਜ਼ ਪਠੰਡੇ ਕੋਈ ਹੋ ਕੇ ਸਰਕਾਰ ਕਾਂਗਰਸ ਦੀ ਕੋਈ ਡੀਜੀਪੀ ਨਹੀਂ ਪਹੁੰਚਿਆ ਦੇਖੋ ਇੱਕ ਚੀਮ ਇੱਕ ਪ੍ਰਾਈਮ ਮਿੰისტਰ ਸਾਹਿਬ ਆਏ ਉਹ ਕੋਈ ਡੀਜੀਪੀ ਦੀ ਕੋਈ ਚੀਪ ਸਕਤੀ ਨਹੀਂ ਕੋਈ ਮੰਤਰੀ ਨਹੀਂ ਤੇ ਪਰ ਇੰਨਾ ਉਹਨਾਂ ਦੇ ਮਨ ਸੀ ਕਿ ਮੈਂ ਆ ਚੀਜ਼ਾਂ ਲੈ ਕੇ ਆਇਆ ਜਿਹੜੇ ਪੰਜਾਬ ਦੀ ਮੈਨ ਅਨਾਉਂਸਮੈਂਟ ਕਰਦੀਆਂ ਉਹ ਬਠਿੰਡੇ ਤੋਂ ਬਾਹਰ ਰੋਡ ਨਿਕਲ ਕੇ ਗੱਡੀ ਜਿਨਾ ਕਿ ਪ੍ਰਾਈਮ ਮਿੰისტਰ ਖਾਸ ਕਰਕੇ ਬਾਰਡਰ ਦੇ ਨਾਲ ਨਾਲ ਕੋਲਕਾਤਾ ਕਦੇ ਸਕਿਉਰਿਟੀ ਨਾਉ ਨਹੀਂ ਕਰਦੀ ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖਤਰ ਉਹ ਵਾਇਰੋਲ ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ ਇਹ ਅਗਰੱਡੀਆਂ ਚੱਲ ਰਹੀਆਂ ਬਹੁਤ ਛੋਟੀ ਸਾਜ਼ਿਸ਼ ਕਰਕੇ 10 20 50 ਬੰਦੇ ਇੱਕ ਐਸੀ ਜਗ੍ਹਾ ਤੇ ਪੁੱਲ ਤੇ ਉਹ ਮੂਰੇ ਟ੍ਰੈਫਿਕ ਸ਼ਾਮ ਕਰਵਾ ਦਿੱਤੀ ਕਿ ਪ੍ਰਾਈਮ ਮਿੰਿਸਟਰ ਸਾਹਿਬ ਉਹਦੇ ਰੁੱਕੇ ਬਹੁਤ ਹੀ ਬੰਦਾ ਉਹ ਜਿੰਨੇ ਪਤਾ ਕਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਰਤੀ ਫੌਜ ਜਿੰਦੀ 3% ਤੱਕ ਦੀ ਫੌਜ ਜਿਹੜੀ ਉਹ ਪੰਜਾਬ ਦੀ ਸਭ ਤੋਂ ਵੱਡਾ ਦੇਸ਼ ਦਾ ਮਿਊਜ਼ੀਅਮ ਗੁਰੂ ਅਰਜਨ ਦੇਵ ਜੀ ਦੇ ਨਾਮ ਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕੋਰੀਡੋਰ ਬੜੇ ਉੱਚ ਤੇ ਸੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੀ ਗਵੈਂਡ ਕਾਟ ਆਈਟੀ ਹੱਬ ਉਹਨਾਂ ਨੇ ਬਣਾਉਣਾ ਸੀ ਮਹਾਲੀ ਇੱਥੇ ਤੱਕ ਗੱਲ ਕੀਤੀ ਸੀ ਐਮਸ ਦਾ ਇਹ ਤਾਂ ਬਹੁਤ ਉਹਨਾਂ ਨੇ ਹਰ ਇਹੋ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜੇ ਅੱਗੇ ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਆਣ ਇਹ ਤੁਹਾਨੂੰ ਥੋੜਾ ਬਹੁਤ ਛੋਟੀਆਂ ਗੱਲਾਂ ਦੱਸੀਆਂ ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਤਾਜਾ ਉਹ ਜਿਹੜਾ ਨਹੀਂ ਮਾਫ ਕਰਨ ਦੀ ਗੱਲ ਕਰ ਕਰ ਕੇ ਲੈ ਕੇ ਆਏ ਸੀ ਕੈਰੀ ਦਾ ਐਨਾ ਪੋਸ਼ਟ ਦਾ ਸਪੀਡ ਪੈਕੇਜ ਜਿਵੇਂ ਜਿਵੇਂ ਬੱਤੀ ਜਾਂ ਫਮਾਚਰ ਜਾਂ ਹਿਲ ਸਪੀਡਸ ਜਾਂ ਇੰਡਸਟਰੀ ਨੂੰ ਰਿਵਿਊ ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ ਉਹਨਾਂ ਦੀ ਖਾਸ ਤੌਰ ਤੇ ਚਾਹੇ ਉਹ ਰੋਜ਼ ਮੁਰਾ ਚਾਹੇ ਉਹ ਤਰਨਤਰਾਚਾ ਜਿਵੇਂ ਸਰ ਸਰਹੱਦ ਜਿੰਨੇ ਵੀ ਬਾਰਡਰ 'ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀ ਨੂੰ ਸ਼ੂਟ ਮਿਲਦੀ ਆ ਬੜੇ ਵੱਡੇ ਤੋਂ ਬੜੇ ਪ੍ਰੋਜੈਕਟ ਵੀ ਉੱਥੇ ਆ ਸਕਣ ਉਹ ਇੰਡਸਟਰੀ ਵਿੱਚ ਸ਼ੂਟ ਦਾ ਆਧਾਰ ਹੈ। ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਵਧਾਉਣ ਦਾ ਜਿਹੜੀਆਂ ਮੈਂ ਅਜੇ ਖੁੱਲ੍ਹ ਗਿਆ ਦੁਬਾਰਾ ਦੱਸੂਗਾ। ਇਹ ਬੰਦਿਆਂ ਨੇ ਉਹਨਾਂ ਨੂੰ ਰੋਕੇ ਉੱਥੇ ਜਾਣ। ਇਹ ਇਸ ਕਰਕੇ ਉਹ ਸੁਭਨਾ ਹੈ ਜਿਹੜਾ ਉਹਨਾਂ ਦਾ ਉਹ ਦੁਬਾਰਾ ਸੱਚ ਹੋਵੇ ਉਹ ਜੂਮ ਤੋਂ ਬਾਅਦ ਪੰਜਾਬ ਦੀ বিজেপি ਜਿਹੜੀ ਉਹ ਲੱਗੇਗੀ ਜਦੋਂ ਅਸੀਂ ਆਪਣੇ ਆਪ ਨੂੰ ਟਕੜਾ ਇੱਕ ਜਿਹੜਾ ਸਾਰੇ ਖੜਾ ਕੇ ਲੈ ਕੇ ਜਾਵਾਂਗੇ ਤੇ ਆਪਣੇ ਆਪ ਨੂੰ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਪੂਰੀਆਂ ਹੋ ਗਈਆਂ ਜਿਹਦੇ ਤੁਸੀਂ 10 ਸਾਲ ਮੈਂਬਰ ਪਾਰਲੀਮੈਂਟ ਰਹੇ ਹੋ ਜਾਂਦੇ ਚਾਹ ਰਹੇ ਨਹੀਂ ਪੁੱਛਣਾ ਚਾਹਦਾ ਕਿ ਲੁਧਿਆਣਾ ਦੇ ਜਿਹੜੇ ਜਵਲਨ ਮੁਕਿਆ ਤੁਹਾਡਾ ਬੁੱਢਾ ਨਾਲ ਜਿਹੜਾ ਸੂਨੇ ਦੀ ਖਾਨ ਬਣਿਆ ਰਿਹਾ ਹੈ ਬਿਜਲੀ ਵੀ ਨਾ ਕਰੋ ਰੁਪਿਆ ਆਇਆ ਕੁਝ ਨਹੀਂ ਹੋਇਆ ਤੇ ਇਹਨਾਂ ਮਸਲਿਆਂ ਨੂੰ ਤੁਸੀਂ ਕਿਉਂ ਨਹੀਂ ਹੱਲ ਹੋ ਸਕਦੇ ਹੋਰ ਅੱਗੇ ਕੀ ਕਰੋਗੇ ਤੁਸੀਂ ਮੈਂ ਇਹ ਗੱਲ ਕਰ ਰਿਹਾ ਸੀ ਇਹਨਾਂ ਨਾਲ ਬੇਸ਼ੱਕ ਬੀਕੂ ਸੈਂਟਰਸ ਅਸੀਂ ਤਾਂ 스마트 ਸਿਟੀ ਫਿਰ ਵੀ ਆਪੋਜੀਸ਼ਨ ਸ਼ੋਕੇ ਵੀ ਲੁਧਿਆਣਾ ਇਹ ਪਹਿਲੇ 7000 ਕਰੋੜ ਰੁਪਿਆ 650 ਕਰੋੜ ਰੁਪਿਆ ਕਿਵੇਂ ਦਿੱਤਾ ਹੈ ਸੈਂਟਰ ਗਵਰਨਮੈਂਟ ਦਾ ਹੀ ਆ ਜਿਹੜਾ ਬੁੱਢੇ ਤਰੇ ਵਾਲੀ ਆਇਆ ਵਿੱਚ ਉਹ ਬੋਸਾ ਅਸੀਂ ਤਾਂ ਉਹਨਾਂ ਨੇ ਫਿਰ ਪੈਸਾ ਦਿੱਤਾ ਪਰ ਅਪ੍ਰੋਵੀਜ਼ਨ ਤੋਂ ਨਾਤੇ ਇੱਥੇ ਨਕੀਲ ਨਹੀਂ ਪਾ ਸਕੇ ਉਹਨਾਂ ਨੂੰ ਜਿਹੜਾ ਕਿ ਅੱਜ ਉਹ ਪੈਸਾ ਉਹਨੂੰ ਅੱਗੇ ਦੇਖਿਓ ਕੀ ਕੀ ਕਰਤ ਕੰਮ ਹੈ ਜਿੱਥੇ ਜਿਹਨੇ ਉਹ ਮਿਸਯੂਜ਼ ਕੀਤਾ ਉਹ ਪੈਸਾ 1600 ਕਰੋੜ 1650 ਕਰੋੜ ਤਾਂ ਮੈਂ ਤੁਹਾਨੂੰ ਇਹੀ ਕਹਣਾ ਜਿਹੜਾ ਇੱਥੇ ਸੈਂਟਰ ਗਵਰਨਮੈਂਟ ਦਾ ਆਇਆ ਹੋਇਆ ਇਹ ਤੁਸੀਂ ਗ੍ਰਾਮ ਮੰਦਰ ਦੇ ਨਾਮ ਤੇ ਕਿੰਨੇ ਕ ਰਾਸਤੇ ਆਪ ਆਪਕੇ ਸਾਥ ਹੈ ਜੀ ਗ੍ਰਾਮ ਮੰਦਰ ਦੇ ਨਾਮ ਤੇ ਲੁਧਿਆਣਾ ਕੀ ਆਪ ਨਹੀਂ ਤੁਸੀਂ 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 ਸੋਚਦੇ ਹੋ ਕੋਈ ਰਾਮ ਮੰਦਰ ਰਾਮ ਤੋਂ ਬਗੈਰ ਕੋਈ ਘਰ ਹੈਗਾ ਚਾਹੇ ਕਾਂਗਰਸੀ ਹੋਵੇ ਚਾਹੇ ਕਿਸੇ ਹੋਵੇ ਰਾਮ ਤਾਂ ਹਰ ਘਰ ਚ ਤੇ ਹਰ ਘਰ ਹੀ ਨਰਾਜ ਸੀਗਾ ਜਦੋਂ ਰਾਮ ਜੀ ਦੇ ਜਾਣੋਂ ਇਹ ਗੱਲ ਕੀਤੀ ਵੀ ਰਾਮ ਆ ਰਹੇ ਆਪਕੇ ਸਾਥ ਹੈ ਜੀ ਆਪ ਦੇ ਸਾਥ ਆ ਰਹੇ ਸਾਰੇ ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦਾ ਵੀ ਸਾਰੇ ਆਗੇ ਅੱਜ ਕਿੰਨੇ ਲੋਕ ਆ ਰਹੇ ਨੇ ਕਾਂਗਰਸ ਕਿੰਨੀ ਕਿ ਸਾਫ ਦਾ ਵਿਧਾਇਕ ਜੀ ਸੰਜੇ ਦਲਵਾਰ ਜੀ ਨੇ ਉਸ ਸਵਾਲ ਦੇ ਜ਼ਰੀਏ ਉਹ ਕਹਿੰਦੇ ਵੀ ਅਸੀਂ ਕੀ ਕਮੀਆਂ ਰਹਿ ਗਈਆਂ ਅਸੀਂ ਕੀ ਤੁਹਾਨੂੰ ਪਿਆਰ ਤੇ ਮੁਹੱਬਤ ਨਹੀਂ ਦੇ ਪਾਈ ਕਿਉਂ ਕਿ ਅੱਜ ਪਹਿਲੀ ਗੱਲ ਲੀਡਰਾਂ ਦੀ ਉਹ ਤਾਂ ਆ ਪਾਰਟੀ ਨੇ ਦੇਖਣਾ ਵੀ ਕਿਹਨੂੰ ਜੁਆਇਨ ਕਰਾਉਣਾ ਮੈਂ ਮੈਂ ਤਾਂ ਕਾਂਗਰਸ ਵਰਕਰਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਮਨ ਚ ਜਿਹੜੇ ਸਾਨੂੰ ਜਿਹੜੇ ਕਹਿੰਦੇ ਸੀ ਰੋਜ਼ ਪੁੱਛਦੇ ਸੀ ਵੀ ਇਹ ਕਿਉਂ ਕੀਤਾ ਜੀ ਜਿਨ੍ਹਾਂ ਨੇ ਕਮਲ ਦੇ ਫੁੱਲ ਤੇ ਮੋਹਰ ਲਾਉਣੀ ਆ ਰਾਮ ਜੀ ਉਹ ਚ ਰਾਮ ਦਿਖਦਾ ਏ ਤੇ ਉਹ ਵਰਕਰ ਆ ਜਿਹੜਾ ਕਾਂਗਰਸ ਪਾਰਟੀ ਦਾ ਉਹ ਕੋਈ ਵੀ ਕਾਂਗਰਸ ਪਾਰਟੀ ਨਾਲ ਨਹੀਂ ਰਹੂਗਾ ਜੀ ਪ੍ਰਤਾਪ ਸਿੰਘ ਬਾਦਵਾ ਜੀ ਨੇ ਕਿਹਾ ਹੈ ਕਿ ਅੱਛਾ ਹੈ ਚਲੇਗੇ ਜੀ 1 ਲੱਖ ਵੋਟਾਂ ਤੋਂ ਹਾਰਾਂਗੇ ਸਾਡੇ ਸੀਨੀਅਰ 2 ਲੱਖ ਚਲੋ ਜੀ ਉਹ ਜੇ ਮੈਂ ਕੋਈ ਗੱਲ ਫਿਰ ਫਿਰ ਮੈਂ ਕਹਿ ਦੂੰਗਾ ਮੈਂ ਤਾਂ ਇੰਨੀ ਕਹਿਣਾ ਭਈ ਚਲੋ ਇਕ ਫਿਰ ਬਾਜਬਾਜੀ ਨੂੰ ਤੁਸੀਂ ਮੇਰਾ ਵੀ ਸਨੇਹਾ ਲੈ ਜਿਓ ਬਾਜਬਾਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ ਆਜੋ ਲੁਧਿਆਣੇ ਮੈਂ ਤਾਂ ਆ ਗਿਆ ਉਹਨਾਂ ਨੂੰ ਕਹਿਆ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ ਇਹ ਨਹੀਂ ਹੋਵੇ ਕੱਲ ਨੂੰ ਲੱਗਦਾ ਜਿਵੇਂ 10 ਸਾਲ ਪਹਿਲਾਂ ਬੀਜੇਪੀ ਜਾਈ ਨੁਜਾਇਜ਼ ਸੀ ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ ਉੱਥੇ ਅਕਾਲੀ ਦਲ ਸੀ ਉਸ ਵੇਲੇ ਤਿੰਨ ਸੀਟਾਂ ਤੇ ਲੜਦੇ ਸੀ ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ ਸਰ ਮੇਰਾ 13 ਦੀਆਂ 13 ਸੀਟਾਂ ਤੇ ਇਸ ਵਾਰ ਲੜ ਰਹੇ ਆ ਇੱਕ ਵੀਰਾ ਸਵਾਗਤ ਪਾਇਆ ਸਰ ਸਰ ਜਿਹੜੀਆਂ ਪਾਰਟੀਆਂ ਇਹਦੀਆਂ ਅੱਗੇ ਜੇ ਗੱਲਬਾਤ ਹੋ ਗਿਆ ਘੁਣਾ ਕਰਕੇ ਜਿਵੇਂ ਇਹਨਾਂ ਨੇ ਕਿਹਾ ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਇਹ ਇੰਟਰੋਸਟਿਕ ਨਾ ਚਾਹੀਦਾ ਕਿ ਲੋਕੀ ਕਿਉਂ ਲੜ ਰਹੇ ਆ ਸਾਡੇ ਸਰ ਬਹੁਤ ਵਧੀਆ ਇਹ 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 ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਝ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਇੱਕ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ ਕੋਈ ਵਾਰੀ ਵਾਰਸ ਹੀ ਨਹੀਂ ਉੱਥੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ ਜਿੱਤਨ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ ਤਾਂ ਚੱਲਦਾ ਰਹਿੰਦਾ ਏ ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੀ ਤੇ ਕਾਂਗਰਸੀਏ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ ਉਹ ਦਿੱਲੀ ਕੋਈ ਨਾ ਕੋਈ ਕਿਨੂੰ ਲੱਭ ਰਿਆ ਕੋਈ ਕਿਨੂੰ ਲੱਭ ਰਿਆ ਸਪਾਰਸ਼ਾਂ ਲਵਾ ਰਿਆ ਵੀ ਸਾਨੂੰ ਟਿਕਟ ਮਿਲ ਜੇ ਜਿਹੜੇ ਐਨੇ ਨੇ ਚਿਰ ਸੀਨੀਅਰ ਮੰਤਰੀ ਰਹਲੇ ਉਹਨਾਂ ਦੇ ਸੀਨੀਅਰ ਮੰਤਰੀ ਅਸ਼ੀਸ਼ ਦੀ ਗੱਲ ਨਹੀਂ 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 ਮਨੀਸ਼ ਟਵਾੜੀ ਜੀ ਤਾਂ ਉਹ ਲੜਦੇ ਆ ਬਟਾ ਤੁਹਾਨੂੰ ਪਾਰਲਮੈਂਟ ਦੀ ਬਿਲਡਿੰਗ ਟਵਾੜੀ ਸੀ ਦਾ ਖਤਰਾ ਸੀ ਤਾਂ ਕਿ ਅੰਦਰ ਆਏ ਹੋ ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ ਮੈਂ ਤਾਂ ਕੀ ਕਹਿਣਾ ਉਹ ਤਾਂ ਆਪ ਹੀ ਕਹਿ ਰਹੇ ਆ ਵੀ ਅਸੀਂ ਤਾਂ ਕਿਸੇ ਦਾ ਨੋਈ ਨਹੀਂ ਭੇਜਿਆ ਅਸੀਂ ਇੱਥੋਂ ਕੱਲਿਆਂ ਦਾ ਨੋ ਸੀ ਆਸ਼ੀਰ ਵੀ ਕਹਿੰਦੇ ਵੀ ਤੁਸੀਂ ਜੀ ਲੀਡਰ ਦਾ ਫੋਮ ਨਹੀਂ ਚੱਕਦੇ ਸੀਗੇ ਤੇ ਉਹ ਨੀਚੇ ਵਾਲੇ ਲੈ ਤੈਨੂੰ ਕਿਹਨੇ ਭੇਜਿਆ ਕਾਕਾ ਤੈਨੂੰ ਕਿਹਨੇ ਭੇਜਿਆ ਪਹਿਲਵਾਨ ਸਾਹਿਬ ਦਾ ਸਵਾਲ ਮੈਨੂੰ ਕਿਹ ਕੋਲਣਾ ਕੋਈ ਇਹ ਸਵਾਲ ਕਿ ਸੰਨਿਆਦ ਦੇ ਮੁੱਦੇ ਸਾਡਾ ਦੇ ਮੁੱਦੇ ਹਜੇ ਅੱਗੇ ਉਹ ਪਿਆਰ ਕਿ ਸਾਡਾ ਦੇ ਮੁੱਦੇ ਬੈਠਾ ਹਾਂ ਸਰ ਕ ਸੰਨਿਆਦ ਦੇ ਮੁੱਦੇ ਆ ਗੱਲ ਬਹੁਤ ਵੱਡੀ ਆ ਬੇਟਾ ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰਿਆਂ ਦਾ ਜਵਾਬ ਦੇਣਾ ਆ ਜੰਗੀ ਦੀ ਗੱਲ ਕਰ ਰਿਹਾ ਤਲਵਾਰ ਜਿਹੜੀ ਗੱਲ ਕਰ ਰਿਹਾ ਕੰਨੀ ਜੀ ਯਾ ਤਾਂ ਕੋਈ ਨੰਬਰ ਐਸਾ ਦੇ ਉਹ ਯਾਰ ਨਾ ਦੇਖੋ ਮੇਰੇ ਮੇਰੇ ਪੁਰਾਣੇ ਲੀਡਰ ਨੇ ਮੈਨੂੰ ਹਜੇ ਬੜਾ ਟਾਈਮ ਆ 2 ਮਹੀਨੇ ਸਭ ਤੁਹਾਨੂੰ ਕੱਲੀਆਂ ਕੱਲੀਆਂ ਗੱਲਾਂ ਦੱਸਾਂ ਅੱਜ ਬੀਜੇਪੀ ਦੀ ਗੱਲ ਕਰੋ ਉਹਨਾਂ ਦੀ ਕਿਉਂ ਗੱਲ ਕਰਦੇ ਹੋ ਜਿਹੜੇ ਛੱਡ ਜਿਹੜੇ ਛੱਡ ਤੇ ਆ ਛੱਡੋ ਪਰੇਕਾ ਨੂੰ ਕਿਸਾਨਾਂ ਉਹਨਾਂ ਨੂੰ ਜਵਾਬ ਇਲੈਕਸ਼ਨ ਚ ਦਵਾਂਗੇ ਗੱਲਾਂ ਨਾਲ ਕੀ ਪਤਾ ਲੱਗੂਗਾ ਇਲੈਕਸ਼ਨ ਜਵਾਬ ਦਵਾਂਗੇ ਉਹਨਾਂ ਨੂੰ ਤੇ ਨਹੀਂ ਕਿਸਾਨ ਕਿਸਾਨ ਬਿਲਕੁਲ ਹੈ ਵੀ ਨਰਾਜ ਆਵਾਜ਼ ਬਾਦੋਂ ਕਿਸਾ ਦੇਗਾ ਤੁਹਾਡੀ ਇਲੈਕਸ਼ਨ ਜੀ ਪਿੰਡਾਂ ਵੀ ਜਾਵਾਂਗੇ ਕਿਸ ਤਰ੍ਹਾਂ ਦੇਖੂਗਾ ਦੇਖੋ ਇੱਕ ਗੱਲ ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਸਾਲ ਕਿਹੜਾ ਕਾਂਗਰਸੀ ਬੈਠਾ ਸੀ ਜੀ ਕਿਹੜਾ ਅਕਾਲੀ ਦਲ ਬੈਠਾ ਸੀ ਧਰਨੇ ਤੇ ਮੈਂ ਹੀ ਬੈਠਾ ਨਾ ਇੱਕ ਸਾਲ ਫੁੱਟਪਾਥ ਤੇ ਬੈਠਾ ਰਿਹਾ ਕਿਸਾਨਾਂ ਦੀ ਸਭਾ ਸਾਲ ਤੁਸੀਂ ਸਾਰੇ ਰੋਜ਼ ਵੀ ਬੀਜੇਪੀ ਵਾਲੇ ਉਸ ਵੇਲੇ ਰੋਜ਼ ਪਾਰਲੀਮੈਂਟ ਚ ਅਸੀਂ ਉਹਨਾਂ ਨਾਲ ਰੋਜ਼ ਉਹਨਾਂ ਨੂੰ ਇਹ ਗੱਲ ਕਨਵਿੰਸ ਕਰਦੇ ਸੀ ਰੋਜ਼ ਸਮਝਾਉਂਦੇ ਸੀ ਪਰ ਉਸ ਵੇਲੇ ਅਕਾਲੀ ਦਲ ਵਾਲਿਆਂ ਦੀ ਜਦੋਂ ਅਕਾਲੀ ਦਲ ਨੇ ਛੱਡਿਆ ਉਦੋਂ ਹੀ ਵਾਪਸ ਮੇ ਉਹਦੀ ਸਾਹਿਬ ਨੇ ਗੱਲ ਵਾਪਸ ਕਰ ਲਈ ਉਦੋਂ ਤੇ ਹਾਂ ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਇਹ ਅੱਜ ਵੀ ਕਿਸਾਨ ਦੇ ਲਈ ਅਸੀਂ ਹੁਣ ਆਏ ਆਂ ਜੇ ਸਮਝੇ ਨਾ ਗੱਲ ਨੂੰ ਕਿਸਾਨ ਜਿਹੜਾ ਹੈ ਉਹ ਬਿਲਕੁਲ ਵੀ ਉਹਦੀ ਕੋਈ ਪੋਲੀਟੀਕਲ ਬੰਦੇ ਆ ਜਿਹੜੇ ਉਹ ਚਾਹੇ ਭਾਜਪਾ ਚਾਹੇ ਅਕਾਲੀ ਦਲਾ ਚਾਹੇ ਆਪ ਆਪ ਕਿਸਾਨ ਟੱਪੇ ਦਾ ਸਰਲੀ ਕਣਕ ਕਰਦਾ ਹੈ ਸਭ ਦਾ ਹੀ ਉਹਦੇ ਵੋਟਰ ਨੇ ਜਿਨ੍ਹਾਂ ਦਾ ਘੇਡ ਪਰਦਾ ਹੈ ਕਿਸਾਨ ਤਾਂ ਸਭ ਸਭ ਦੇ ਲਈ ਦਿੰਦਾ ਨਾ ਉਹ ਕਿਸੇ ਇੱਕ ਪਾਰਟੀ ਨੂੰ ਤਾਂ ਸ਼ਬਦਾਂ ਫਰਜ ਮੰਦਾ ਕਿਉਂਕਿ ਆਪਾਂ ਜੋ ਨਹੀਂ ਉਹਨਾਂ ਦੇ ਸਿਰ ਤੇ ਆ ਤੇ ਕਿਸਾਨ ਦੀ ਗੱਲ ਕਰੀਏ ਤੇ ਜਦੋਂ ਤੁਸੀਂ ਕੀ ਸੋਚਦੇ ਹੋ ਵੀ ਜਦੋਂ ਹਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਹਮੇਸ਼ਾ ਇਹ ਨਾ ਕਰਦੇ ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਦੀ ਕਰਨਾ ਚਾਹੁੰਦੇ ਆ ਆ ਸਾਡੂ ਅਸੀਂ ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ ਇਹ ਦੇਸ਼ ਨੂੰ ਸੁਰੱਖਿਆ ਰੱਖਣ ਵਾਲਾ ਇਹ ਸੂਬਾ ਹੈ ਅਰ ਪਿੱਛੇ ਗਾਇਬ ਕਿੱਥੇ ਆ ਗਾਇਬ ਕਿੱਥੇ ਸੀ ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਰੇ ਲੱਗ ਕੇ ਇਹ ਕਰਦਾ ਰਿਹਾ ਹੁਣ 13 ਦੀਆਂ 13 ਸੀਟਾਂ ਤੇ ਭਾਜਪਾ ਦੇ ਨਮਾਇंदे ਹੋਣਗੇ ਤੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ ਭਾਜਪਾ ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ ਕਿਉਂ ਕਿਸਾਨ ਦੀ ਗੋਲੀ ਚੱਲਿਓ ਜੀ ਪੰਜਾਬ ਦੇ ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ ਇਸ ਕਰਕੇ ਇਹ ਅੱਜ ਦੇ ਭਾਜਪਾ ਨਹੀਂ ਸੀ ਇਹ ਵਰਤਦੇ ਸੀਗੇ ਇਕੱਲੇ ਦਨ ਵਰਗੇ ਹੁਣ ਤੁਸੀਂ ਅੱਗੇ ਦੇਖੋ ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ ਪ੍ਰਾਈਮ ਮਿਨਿਸਟਰ ਸਿੱਧਾ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ ਮਿਨਿਸਟਰ ਦੇ ਘਰੇ ਜਾਇਆ ਕਰੂਗਾ ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਖੁੱਲੇ ਮਿਲਣਗੇ ਅੱਜ ਤੱਕ ਸਿਰਫ ਕੁਝ ਬੰਦੇ ਚੰਦ ਬੰਦੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ ਜਦੋਂ ਪੋਲਿਟਿਕਸ 'ਚ ਉਹ ਲੈਕਸ਼ਨ ਲੜੇ ਤੇ ਲੋਕਾਂ ਨੇ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਉਹ ਉਹ ਪੋਲਿਟਿਕਸ ਸੀਗੀ ਸਾਰੀ ਜਿਹਦੇ ਵਿੱਚ ਉਹਨਾਂ ਨੂੰ ਜਵਾਨਤਾ ਜਰਤ ਹੋ ਗਈਆਂ ਪਰ ਕੀ ਹੋਈ ਤੇਰੀ ਲਖੀਰਤੀ ਹੈਗੀ ਹੈ ਦੋਸਤੀ ਹੋਏਗੀ ਹੈ ਜੀ ਪਾਸੇੋਂ ਅਸੀਂ ਕਹਿੰਦੇ ਬਾਕੀ ਦੋਸਤੀ ਰਹੇਗੀ ਹੈ ਤੇ ਦੋਸਤੀ ਰਹੇਗੀ ਪਰ ਵਰਕਰ ਜਿਹੜਾ ਵਾ ਤੁਹਾਨੂੰ ਜਵਾਬ ਦੇਗਾ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਦਾਦਾ ਜੀ ਦੀ ਜੀਤਾਰਤਾ ਤੇ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ ਬੀਜੇਪੀ ਜੋਇਨ ਕਰੋ ਦਾਦਾ ਜੀ ਦੇਖੋ ਗੱਲ ਹੀ ਆ ਇੱਕ ਗੱਲ ਪ੍ਰਤਾਪ ਸਿੰਘ ਬਾਦਵਾ ਜੀ ਜਾਂ ਹੋਰ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਇਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ ਮੈਂ ਤਾਂ ਆਜੂ ਕਰਾਚੀ ਦੀ ਗੱਲ ਕਰਦਾ ਨਹੀਂ ਨਹੀਂ ਮੈਂ ਕਾਂਗਰਸ ਦੀ ਗੱਲ ਕਰਦਾ ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਦ ਦਿਨ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ ਕਦੇ ਇਹਨਾਂ ਨੇ ਉਹਨਾਂ ਦੀ ਸਮਾਦ ਤੇ ਗਏ ਨਹੀਂ ਕਦੇ ਰਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ ਕਦੇ ਸਰਦਾਰ ਬਿਆਨ ਸਿੰਘ ਜੀ ਸਿਆਰ ਬਿਆਨ ਸਿੰਘ ਜੀ ਇੱਥੇ ਹੀ ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਬੈਠੇ ਆ ਪਰ ਲੋਚਨ ਸੁੰਮਣ ਜੀ ਉਹਨਾਂ ਦੇ ਮਹਿੰਦਰ ਸਿੰਘ ਕੇ ਪੀ ਜੀ ਇਸ ਕਾਂਗਰਸ ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ ਬਾਕੀ ਤੁਹਾਨੂੰ ਗੱਲਾਂ ਸਾਰੀਆਂ ਇੰਟਰਵਿਊ ਕਰਕੇ ਦੱਸਣ ਇੱਕ ਮਿੰਟ ਇੱਕ ਮਿੰਟ ਹੁਣ ਸੁਣ ਲਓ ਹੁਣ ਸੁਣ ਲਓ ਹੁਣ ਸੁਣ ਲਓ ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ ਕਾਂਗਰਸ ਦੀ ਉਹਦੇ ਹਮੇਸ਼ਾ ਇਹ ਗੱਲਾਂ ਹੈ ਜਿਹੜੀਆਂ ਉਲਟ ਕਰਦੇ ਰਹੇ ਆ ਅੱਜ ਮੈਂ ਤੁਹਾਡੇ ਨਾਲ ਇਕੱਲੇ ਇਕੱਲੇ ਮੈਂ ਗੱਲ ਮੇਰੇ ਕੋਲ ਬਹੁਤ ਕੁਝ ਇਤਿਹਾਸ ਆ ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਹੀ ਲੱਭਣੇ ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ ਇਹ ਕਾਂਗਰਸ ਹੈ ਨਹੀਂ ਸੀ ਪੰਜਾਬ 'ਚ ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ 84 ਦੇ ਦੰਗੇ ਇਹਨਾਂ ਨੇ ਕੀਤੇ ਤੇ ਜੇ ਕਿਸੇ ਕਾਂਗਰਸ ਬਣਾਈ ਉਹ ਸਰਦਾਰ ਬੀਨ ਸਿੰਘ ਜੀ ਨੇ ਬਣਾਈ 92 'ਚ ਕਾਂਗਰਸ ਦਾ ਤੋੜੇ ਨਾ ਨਹੀਂ ਲੈਂਦਾ ਸੀ ਇਹ ਸਾਰਿਆਂ ਨੂੰ ਜਿਹੜੇ 92 'ਚ ਮਾਡਲ ਨੇ ਸਾਰੇ ਸਰਦਾਰ ਬਿਆਨ ਸਿੰਘ ਦੇ ਬਣਾਏ ਹੋਏ ਐਮਐਲਏ ਨੇ ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ ਇਹਨਾਂ ਨੂੰ ਤਾਂ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ ਉਹ ਉਹਨਾਂ ਦਾ ਦਿੱਤਾ ਹੋਇਆ ਏ ਪਰ ਇਹਨਾਂ ਨੇ ਕਦੇ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਾਮੇ ਪਿਛਣੀਆਂ ਸਪੀਚਾਂ ਕੱਢ ਲਿਓ ਕਦੇ ਇਹਨਾਂ ਨੇ ਇੰਦਰਾ ਗਾਂਧੀ ਕਦੇ ਇਹਨਾਂ ਨੇ ਰਜੀਵ ਗਾਂਧੀ ਕਦੇ ਇਹਨਾਂ ਨੇ ਸਦਾਰ ਬਿਆਨ ਸਿੰਘ ਕਦੇ ਪਾਂਡੇ ਜੀ ਕਦੇ ਸੂਨ ਸਾਹਿਬ ਕਦੇ ਕੇ ਪੀ ਜੀ ਜਾਂ ਹੋਰ ਜਿੰਨੇ ਸ਼ਹੀਦ ਕਦੇ ਉਹਨਾਂ ਦਾ ਨਾਮ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਇਹ ਤਾਂ ਹੋਰ ਹੀ ਵਿਚਾਰਤਰਾ ਲੈ ਗਏ ਕਾਂਗਰਸ ਨੂੰ ਕਿਧਰ ਨੇ ਪਾਸੇ ਉਹ ਕਾਂਗਰਸ ਰਹੀ ਹੋਈ ਨਹੀਂ ਬਿਲਕੁਲ ਨਹੀਂ ਇਹਦੇ ਪੁਰਾਣੇ ਸਾਥੀ ਨੇ ਸੁਨੀਲ ਜਾਖੜ ਜੀ ਨੂੰ ਥੋੜੀ ਟ੍ਰੇਨਿੰਗ ਹੁੰਦੀ ਹੈ ਨਜ਼ਰ ਨਹੀਂ ਆਉਂਦੇ ਸੁਸ਼ੀਲ ਸਿੰਘ ਨੂੰ ਸਿੱਧਾ ਉਹਨਾਂ ਨੂੰ ਟ੍ਰੇਨਿੰਗ ਕਰਾਉਂਦੇ ਨੇ ਜੰਧੀਗਰ ਦੇ ਵਿੱਚ ਮੀਟਿੰਗ ਹੁੰਦੀ ਆ ਉੱਥੇ ਕੁਝ ਨਹੀਂ ਤੁਹਾਡੇ ਵਿੱਚ ਬੁੜੀਆਂ ਨੇ ਕੁਝ ਡੈਕਟਰ ਕੋਲੇ ਵਿੱਚ ਬਸ ਯਾਰ ਕੁਝ ਨਵੀਆਂ ਗੱਲ ਕਰੀ ਕਿਹੜੀ ਇਹ ਪੰਜਾਬ ਅਸਰ ਪੱਗੋ ਕਸਣਾ ਉਹ ਪਾਪਾ ਜੀ ਬਸ ਉਹ ਲਈ ਕੋਈ ਨਹੀਂ ਅਰੇ ਇਹਦੇ ਆ ਰਹੀ ਕਿ ਇਹਨਾਂ ਦਾ ਨਾਮ ਦਾ ਕੋਈ ਕੋਈ ਪਾਰਟੀ ਨਾਲ ਮੈਂ ਕਹਿੰਦਾ ਕੋਈ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਲੱਭਦਾ